ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਹੋਰ ਸੁਣਾਓ, ਕਿੱਦਾਂ ਸਭ ਠੀਕ ਠਾਕ ਹੋ? ਅੱਜ ਆਪਾਂ ਇਸ ਟੋਪਿਕ 'ਤੇ ਗੱਲ ਕਰਨੀ ਆ ਕਿ ਜਿਹੜੇ ਮਾਪੇ ਜਾਂ ਭੈਣ ਭਰਾ ਆਪਣੇ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਬਾਹਰ ਭੇਜ ਦਿੰਦੇ ਆ, ਅਤੇ ਆਪਾਂ ਤਾਂ ਇਹ ਚਲੋ ਇੱਕ ਰੁਜ਼ਗਾਰ ਆਪਾਂ ਨੂੰ ਇੱਥੇ ਇੰਡੀਆ ਦੇ ਵਿੱਚ ਨਹੀਂ ਮਿਲਦਾ ਜਾਂ ਬਹੁਤ ਸਮੱਸਿਆਵਾਂ ਆ ਇੰਡੀਆ ਦੇ ਵਿੱਚ, ਇਕੱਲੀ ਇਹੀ ਨਹੀਂ ਕਿ ਆਪਾਂ ਨੂੰ ਕੰਮ ਨਹੀਂ ਮਿਲ ਰਿਹਾ ਜਾਂ ਕੋਈ ਵੀ ਲਾ ਲਓ। ਅਤੇ ਆਪਾਂ ਤਾਂ ਉਹ ਬੰਦੇ ਹਾਂ ਜਾਂ ਆਪਾਂ ਉਹ ਪੀੜ੍ਹੀ ਹਾਂ ਕਿ ਆਪਾਂ ਆਪਣੀ ਜੇ ਕੁੜੀ ਨੂੰ, ਆਪਣੇ ਭੈਣ ਨੂੰ ਜਾਂ ਨਾਨਕਿਆਂ ਦੇ ਵੀ ਭੇਜਣਾ ਹੋਵੇ ਤਾਂ ਆਪਾਂ ਕਹਿ ਦਈਦਾ ਵਾ ਕਿ ਯਾਰ ਆਪਣੇ ਭਰਾ ਦੇ ਨਾਲ ਬਹਿ ਕੇ ਚੱਲ ਜੀਂ, ਹੈ ਨਾ। ਅਤੇ ਆਪਾਂ ਕੁੜੀਆਂ ਨੂੰ ਬਿਨਾਂ ਇੱਕ ਪੈਸੇ ਦੀ ਲਾਲਚ ਲਾ ਲਓ ਜਾਂ ਵੱਡੀਆਂ ਕੋਠੀਆਂ ਵੱਲ ਦੇਖ ਕੇ ਕਿ ਇਸ ਬੰਦੇ ਨੇ ਯਾਰ ਬਾਹਰ ਜਾ ਕੇ ਜਾਂ ਇਸ ਕੁੜੀ ਨੇ ਬਾਹਰ ਜਾ ਕੇ ਐਡੀ ਵੱਡੀ ਕੋਠੀ ਪਾ ਲਈ ਹੈ ਨਾ, ਵੀ ਅਸੀਂ ਵੀ ਆਪਣੇ ਬੱਚਿਆਂ ਨੂੰ ਬਾਹਰ ਭੇਜ ਦਈਏ ਅਤੇ ਸ਼ਾਇਦ ਅਸੀਂ ਵੀ ਬਹੁਤ ਵੱਡੀ ਕੋਠੀ ਖੜ੍ਹੀ ਕਰ ਲਾਂਗੇ, ਹੈ ਨਾ, ਜਾਂ ਕੁਛ ਵੀ ਲਾ ਲਓ, ਬਹੁਤ ਲੋੜਾਂ ਹੁੰਦੀਆਂ ਬੰਦੇ ਦੀਆਂ ਆਪਣੀਆਂ, ਅਤੇ ਆਪਾਂ ਆਪਣੇ ਬੱਚੇ ਨੂੰ ਬਾਹਰ ਭੇਜ ਦਿੰਦੇ ਹਾਂ ਅਤੇ ਉਹ ਉੱਥੇ ਜਾ ਕੇ ਜਿਹੜਾ ਉਸ ਬੱਚੇ ਦੇ ਨਾਲ ਸ਼ੋਸ਼ਣ ਹੁੰਦਾ ਆ ਜਾਂ ਇੱਕ ਫਿਜ਼ੀਕਲੀ ਮੈਂਟਲੀ ਵੀ ਲਾ ਲਓ, ਅਤੇ ਆਪਾਂ ਉਹ ਚੀਜ਼ ਨੂੰ ਭੁੱਲ ਜਾਂਦੇ ਹਾਂ ਕਿ ਯਾਰ ਵੀ ਆਪਾਂ ਪੈਸੇ ਦੀ ਆੜ ਦੇ ਵਿੱਚ ਉਸ ਚੀਜ਼ ਦੇ ਵਿੱਚ ਕੁਚਲ ਜਾਂਦੇ ਹਾਂ ਅਤੇ ਆਪਾਂ ਇਹ ਨਹੀਂ ਦੇਖਦੇ ਹੈਗੇ। ਬੱਚੇ ਵੀ ਆ, ਬੱਚੇ ਵੀ ਆਪਣੇ ਮਾਂ ਪਿਓ ਨੂੰ ਦੱਸਦੇ ਨਹੀਂ ਆ ਵੀ ਯਾਰ ਮੇਰੇ ਨਾਲ ਇੱਦਾਂ ਹੋ ਰਿਹਾ ਜਾਂ ਇੱਦਾਂ ਹੋ ਰਿਹਾ। ਕਿਉਂ? ਉਹ ਇਸ ਕਰਕੇ ਨਹੀਂ ਦੱਸਦੇ ਕਿ ਸਾਡੀ ਕਿਹੜਾ ਗੱਲ ਸੁਣੀ ਜਾਣੀ ਆ ਜਾਂ ਸਾਡੀ ਕਿਸੇ ਨੇ ਗੱਲ ਸੁਣ ਲੈਣੀ ਆ। ਇੱਥੇ ਕੋਈ ਕਿਸੇ ਦੀ ਗੱਲ ਤਾਂ ਸੁਣਦਾ ਨਹੀਂ ਗਾ, ਹੈ ਨਾ। ਬਹੁਤ ਮੁੱਦੇ ਆ ਜਾਂ ਬਹੁਤ ਗੱਲਾਂ ਆ ਜਿਹੜੀਆਂ ਇੱਦਾਂ ਹੀ ਰਹਿ ਜਾਂਦੀਆਂ ਆ, ਕੋਈ ਗੱਲ ਨਹੀਂ ਕਰਦਾ ਉਸ ਚੀਜ਼ 'ਤੇ ਜਾਂ ਕੁਛ ਵੀ ਲਾ ਲਓ। ਯਾਰ ਦੇਖੋ, ਆਪਾਂ ਤਾਂ ਜੋ ਪੰਜਾਬ ਦੇ ਨਾਲ ਚੱਲ ਰਿਹਾ ਜਾਂ ਪਿਛਲੇ ਟਾਈਮਾਂ ਦੀਆਂ ਸਰਕਾਰਾਂ ਕੁਛ ਵੀ ਲਾ ਲਓ ਜਾਂ ਜੋ ਬੀਤਿਆ ਵਾ, ਤੁਸੀਂ ਇੱਥੋਂ ਹੀ ਲਾ ਲਓ ਕਿ ਜਦੋਂ ਉਦੋਂ 1984 ਦੇ ਵਿੱਚ ਜਦੋਂ ਜੋ ਦੰਗਿਆਂ ਤੋਂ ਬਾਅਦ ਆਪਣੇ ਜਦੋਂ ਇੱਥੇ ਪੰਜਾਬ ਦੇ ਵਿੱਚ ਤਸ਼ੱਦਦ ਹੋਇਆ ਸੀਗਾ, ਉਦੋਂ ਉਸ ਟਾਈਮ ਜਦੋਂ ਆਪਣੇ ਜਿਹੜੇ ਭਾਈ ਹਵਾਰਾ ਜੀ ਹੋ ਗਏ ਜਾਂ ਜਿਹੜੇ ਹਜੇ ਤੱਕ ਵੀ ਜੇਲ੍ਹਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਤਾਂ ਨਹੀਂ ਆਪਣੀਆਂ ਜ਼ਮੀਰਾਂ ਦੇ ਨਾਲ ਸਮਝੌਤਾ ਕੀਤਾ ਸੀਗਾ। ਉਹ ਬੰਦਾ ਹੁੰਦਾ ਜਿਹੜਾ ਬੰਦਾ ਕਹਿੰਦਾ ਭਾਵੇਂ ਮੈਂ ਕੁੱਲੀ 'ਚ ਹੀ ਰਹਿ ਲਵਾਂ, ਸਾਲੀ ਮੇਰੇ ਅੰਦਰ ਜ਼ਮੀਰ ਆ ਕਿਸੇ ਚੀਜ਼ ਦੀ, ਵੀ ਮੇਰੇ ਅੰਦਰ ਹਜੇ ਜ਼ਮੀਰ ਜੀਂਦੀ ਆ। ਸਹੀ ਆ ਨਾ? ਮੈਂ ਇਹ ਨਹੀਂ ਕਹਿੰਦਾ ਬਾਹਰ ਜਾਣਾ ਮਾੜੀ ਗੱਲ ਆ, ਮੈਂ ਇਹ ਨਹੀਂ ਕਹਿੰਦਾ ਕੁਛ ਵੀ ਲਾ ਲਓ, ਬੈਂਡ ਲੈ ਕੇ ਕੋਈ ਬੱਚੇ ਸਟੂਡੈਂਟ ਆ ਜਾਂ ਕੁਛ ਵੀ ਲਾ ਲਓ, ਪੜ੍ਹ ਕੇ ਬਾਹਰ ਜਾਂਦੇ ਆ। ਮੈਂ ਤਾਂ ਇਹ ਗੱਲ ਕਰਦਾ ਆ ਵੀ ਯਾਰ ਆਪਾਂ ਫਿਰ ਵੀ ਕੋਸ਼ਿਸ਼ ਕਰੀਏ ਯਾਰ, ਜੇ ਇੱਥੇ ਰਹਿ ਕੇ ਕੁਛ ਕੀਤਾ ਜਾਵੇ, ਇੱਥੇ ਵੀ ਬਹੁਤ ਕੁਛ ਆ। ਮੈਂ ਵੀ ਬੇਰੁਜ਼ਗਾਰੀ ਬੈਠਾ ਹਾਂ, ਮੇਰੇ ਕੋਲ ਕਿਹੜਾ ਕੰਮ ਆ? ਮੈਂ ਵੀ ਜਿੱਥੇ ਕੰਮ ਕਰ ਰਿਹਾ ਸੀਗਾ ਉੱਥੋਂ ਛੱਡਿਆ ਇਸ ਕਰਕੇ ਕਿ ਚਲੋ ਲਾ ਲਓ ਕੁਛ ਮੇਰੀਆਂ ਵੀ ਗਲਤੀਆਂ ਸੀ, ਕੁਛ ਮੈਨੂੰ ਸੈਲਰੀ ਘੱਟ ਮਿਲ ਰਹੀ ਸੀ, ਸਹੀ ਹੈ ਨਾ, ਕੰਮ ਥੋੜ੍ਹਾ ਜ਼ਿਆਦਾ ਸੀਗਾ, ਮੇਰੀਆਂ ਆਪ ਦੀਆਂ ਵੀ ਗਲਤੀਆਂ ਹੋ ਗਈਆਂ ਅਤੇ ਮੈਂ ਵੀ ਇੱਥੇ ਕੰਮ ਲੱਭ ਰਿਹਾ, ਮੈਂ ਵੀ ਇੱਥੇ ਧੱਕੇ ਖਾ ਰਿਹਾ ਵਾਂ। ਜੇ ਤਾਂ ਆਪਾਂ ਗਰੋਥ ਕਰਨੀ ਆ, ਉਹ ਤਾਂ ਹੌਲੀ ਹੌਲੀ ਵੀ ਹੋ ਜਾਣੀ ਆ। ਆਪਾਂ ਛਾਲ ਮਾਰਨ ਦੀ ਕੋਸ਼ਿਸ਼ ਕਰਦੇ ਆ ਐਡੀ ਦੂਰ ਜਾਣ ਦੀ, ਹੈ ਨਾ, ਕਿ ਮੈਂ ਛੇਤੀ ਛੇਤੀ ਯਾਰ ਬਾਹਰ ਜਾ ਕੇ ਵਧੀਆ ਪੈਸਾ ਕਮਾ ਕੇ ਸਾਰਾ ਕੁਛ ਹੋ ਜਾਵਾਂ। ਸਾਡੇ ਵੀ ਸ਼ੌਂਕ ਹੈਗੇ ਆ, ਅਸੀਂ ਵੀ ਚਾਹੁੰਦੇ ਹਾਂ ਕਿ ਵੱਡੀ ਸਾਰੀ ਕੋਠੀ ਹੋਵੇ, ਸਾਰਾ ਕੁਝ ਹੋਵੇ, ਪਰ ਜ਼ਮੀਰ ਦੇ ਨਾਲ ਨਹੀਂ ਸਮਝੌਤਾ ਕਰਾਂਗੇ ਕਦੀ ਵੀ ਆਪਾਂ।
ਸਹੀ ਆ ਨਾ? ਆਪਾਂ ਤਾਂ ਇਹ ਕਹਿੰਦੇ ਆ ਵੀ ਚਲੋ ਬਹੁਤ ਕੁੜੀਆਂ ਮੁੰਡੇ ਇੱਥੇ ਰਹਿ ਕੇ ਵਧੀਆ ਜੋਬ ਕਰਦੇ ਆ, ਵਧੀਆ ਸਾਰਾ ਕੁਛ ਹੋ ਰਿਹਾ। ਇੱਥੇ ਵੀ ਬਥੇਰਾ ਕੁਛ ਹੁੰਦਾ ਦਫ਼ਤਰਾਂ ਦੇ ਵਿੱਚ ਕੁੜੀਆਂ ਦੇ ਨਾਲ ਜਾਂ ਕੁਛ ਵੀ ਲਾ ਲਓ, ਸ਼ੋਸ਼ਣ ਹੋ ਹੀ ਜਾਂਦਾ ਆ। ਮੈਂ ਤਾਂ ਇਹ ਗੱਲ ਕਰਦਾ, ਕੋਈ ਵੀ ਭੈਣ ਦੇਖ ਰਹੀ ਆ ਇਹ ਵੀਡੀਓ ਜਾਂ ਕੋਈ ਵੀ ਭਰਾ ਦੇਖ ਰਿਹਾ ਆ, ਉਹਨਾਂ ਨੂੰ ਕੋਈ ਵੀ ਮਾਂ ਪਿਓ ਦੇਖ ਰਿਹਾ, ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਬੱਚਿਆਂ ਦੇ ਨਾਲ ਵੀ ਤੁਸੀਂ ਸਾਡੇ ਨਾਲ ਸਲਾਹ ਕਰੋ, ਕਿਉਂਕਿ ਜੇ ਮਾਂ ਪਿਓ ਬੱਚੇ ਨੂੰ ਚੰਗਾ ਮਾੜਾ ਦੱਸੂਗੇ ਨਾ, ਫੇਰ ਹੀ ਬੱਚਾ ਆਪਣੇ ਮਾਂ ਪਿਓ ਨੂੰ ਦੱਸਦਾ ਹੈ ਕਿ ਮੈਨੂੰ ਅੱਜ ਕਿਸੇ ਨੇ ਆਹ ਕਿਹਾ ਜਾਂ ਕਿਸੇ ਨੇ ਉਹ ਕਿਹਾ। ਜਿੰਨਾ ਚਿਰ ਤੱਕ ਉਹਦਾ ਮਾਂ ਪਿਓ ਉਹਨੂੰ ਪੁੱਛਦਾ ਨਹੀਂ ਜਾਂ ਬੱਚਾ ਆਪਣੇ ਮਾਂ ਪਿਓ ਨੂੰ ਦੱਸਦਾ ਨਹੀਂ, ਇਹਨਾਂ ਚੀਜ਼ਾਂ ਦਾ ਕੋਈ ਹੱਲ ਨਹੀਂ ਗਾ। ਕਦੀ ਇਹ ਚੀਜ਼ਾਂ ਰੁਕ ਨਹੀਂ ਸਕਦੀਆਂ ਹੈਗੀਆਂ। ਇਹ ਸਮਾਜ ਹੈ, ਇੱਥੇ ਚੰਗੇ ਲੋਕ ਵੀ ਇੱਥੇ ਹੋਣੇ ਆ ਅਤੇ ਇੱਥੇ ਮਾੜੇ ਲੋਕ ਵੀ ਹੋਣੇ ਆ। ਉਹਨਾਂ ਨਾਲ ਆਪਾਂ ਕਿੱਦਾਂ ਡੀਲ ਕਰ ਰਹੇ ਹਾਂ, ਉਹ ਉੱਤੇ ਨਿਰਭਰ ਕਰਦਾ ਆ। ਦੱਸਣਾ ਵੀ ਚਾਹੀਦਾ, ਪੁੱਛਣਾ ਵੀ ਚਾਹੀਦਾ, ਸਾਰਾ ਕੁਛ ਕਰਨਾ ਚਾਹੀਦਾ ਵਾ। ਸਹੀ ਆ। ਬਥੇਰੀ ਜ਼ਿੰਦਗੀ ਪਈ ਆ, ਸਿੱਖ ਰਹੇ ਆ ਕੁਛ। ਜਦੋਂ ਸਾਹ ਪਰਮਾਤਮਾ ਨੇ ਲੈਣੇ ਆ, ਉਹਨੇ ਲੈ ਹੀ ਲੈਣੇ ਆ ਵਾਪਸ। ਪਰ ਜਿੰਨਾ ਚਿਰ ਵੀ ਸਿੱਖਾਂਗੇ, ਜ਼ਮੀਰ ਨਾਲ ਸਮਝੌਤਾ ਨਹੀਂ ਕਰਾਂਗੇ ਅਤੇ ਆਪਣੇ ਹੱਕ ਸੱਚ ਵੀ ਲਵਾਂਗੇ, ਆਵਾਜ਼ ਵੀ ਚੱਕਾਂਗੇ, ਬੋਲਾਂਗੇ ਵੀ, ਹਰ ਮੁੱਦੇ 'ਤੇ ਗੱਲ ਕਰਾਂਗੇ। ਚਾਹੇ ਸਾਨੂੰ ਸਰਕਾਰਾਂ ਢਾਹ ਲਾਉਣ, ਚਾਹੇ ਜੋ ਮਰਜ਼ੀ ਆ ਜਾਵੇ ਵਿੱਚ ਫਿਰ, ਚਾਹੇ ਸਾਡੇ ਆਪਣੇ ਵੀ ਆ ਜਾਣ। ਇਹ ਤਾਂ ਸਮਾਜ ਆ, ਇਹ 'ਚ ਵਿਚਰਨਾ ਆ, ਇਹ 'ਚ ਰਹਿਣਾ ਆ, ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾ ਵਾ। ਸਹੀ ਆ ਨਾ? ਸਮਝੌਤਾ ਤਾਂ ਨਹੀਂ ਕਰਾਂਗੇ। ਸਹੀ ਆ ਨਾ? ਮੈਂ ਤਾਂ ਇਹ ਗੱਲ ਕਰ ਰਿਹਾ, ਚਲੋ ਕੋਈ ਗੱਲ ਨਹੀਂ, ਆਪਣੀ ਇੰਨੀ ਕੁ ਵੀਡੀਓ ਅੱਜ ਦੀ ਬਣ ਗਈ ਆ। ਇਸ ਟੋਪਿਕ 'ਤੇ ਆਪਾਂ ਜਿਹੜੀ ਗੱਲ ਕਰਨੀ ਸੀਗੀ, ਆਪਾਂ ਜੋ ਆਪਣੇ ਵਿਚਾਰ ਦੇਣੇ ਸੀਗੇ ਉਹ ਦੇ ਦਿੱਤੇ। ਚੰਗੇ ਲੱਗੇ ਤਾਂ ਅੱਗੇ ਸ਼ੇਅਰ ਕਰ ਦਿਓ। ਸਹੀ ਆ ਨਾ? ਬਾਕੀ ਆਪਣੇ ਬੱਚਿਆਂ ਨੂੰ ਪੁੱਛਦੇ ਗਿੱਛਦੇ ਰਿਹਾ ਕਰੋ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਜਾਂ ਕੋਈ ਟੈਨਸ਼ਨ ਆ ਜਾਂ ਕੁਛ ਵੀ ਆ, ਹੱਲ ਹੋਣਾ ਚਾਹੀਦਾ ਕਿਸੇ ਨਾ ਕਿਸੇ ਚੀਜ਼ ਦਾ। ਜਦੋਂ ਕਿਸੇ ਚੀਜ਼ ਦਾ ਹੱਲ ਨਾ ਹੋਵੇ, ਫਿਰ ਉਹ ਹੱਲ ਨਹੀਂ ਹੁੰਦਾ ਫਿਰ, ਪਰ ਫਿਰ ਉਹ ਪਰਮਾਤਮਾ ਦੇ ਹੱਥ ਹੀ ਆ। ਅਤੇ ਜੋ ਆਪਾਂ ਤਾਂ ਕਹਿ ਦਿੰਦੇ ਯਾਰ, ਜੋ ਸਾਡੀ ਕਿਸਮਤ ਦੇ ਵਿੱਚ ਲਿਖਿਆ ਉਹ ਤਾਂ ਸਾਨੂੰ ਮਿਲ ਹੀ ਜਾਣਾ ਜਾਂ ਇੱਦਾਂ ਹੋ ਜਾਣਾ। ਯਾਰ, ਹਾਰਡ ਵਰਕ ਸਾਰਾ ਕੁਛ ਆ। ਫਿਰ ਉੱਥੇ ਕਿਸਮਤ ਵੀ ਕੋਈ ਕੰਮ ਨਹੀਂ ਕਰਦੀ ਹੈਗੀ ਜਿੱਥੇ ਹਾਰਡ ਵਰਕ ਨਾ ਹੋਵੇ। ਉੱਥੇ ਫਿਰ ਬਾਬੇ ਵੀ ਕੰਮ ਨਹੀਂ ਕਰਦੇ ਹੈਗੇ। ਹੈ ਨਾ? ਕਿਰਤ ਕਰਾਂਗੇ, ਸਾਰਾ ਕੁਛ ਹੋਣਾ ਵਾ, ਮਿਹਨਤ ਕਰਾਂਗੇ, ਸਾਰਾ ਕੁਛ ਹੋਣਾ ਵਾ, ਸਾਰਾ ਕੁਛ ਮਿਲ ਜਾਣਾ ਆ। ਸਹੀ ਆ। ਬਥੇਰੇ ਯਾਰ ਮੁੰਡੇ ਕੁੜੀਆਂ ਬਾਹਰ ਗਏ, ਵਾਪਸ ਆ ਰਹੇ ਆ ਆਪਣੀ ਧਰਤੀ ਨੂੰ। ਆਹ ਇੱਦਾਂ ਦੀ ਆਹ ਆਪਣੀ ਆਹ ਪੰਜਾਬ ਵਾਲੀ ਧਰਤੀ ਨਹੀਂ ਕਿਤੇ ਵੀ ਮਿਲਣੀ। ਸਾਰੀ ਦੁਨੀਆ ਘੁੰਮ ਲਓ, ਜਿੱਥੇ ਮਰਜ਼ੀ ਚੱਲ ਜਾਓ, ਜੋ ਮਰਜ਼ੀ ਕਰ ਲਓ, ਇਹ ਨਹੀਂ ਮਿਲਣੀ ਧਰਤੀ। ਇਹ ਪੰਜਾਬ ਦੀ ਧਰਤੀ ਇੱਦਾਂ ਦੀ ਆ। ਸਹੀ ਆ। ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।